Garry Sandhu ਦੀ ਮੁਸ਼ਕਿਲਾਂ ਵੱਧਦੀ ਹੋਈ, ਜਲਦ ਹੀ ਹੋ ਸਕਦੀ ਹੈ ਗਾਇਕ ਦੇ ਖਿਲਾਫ ਐਫ ਆਈ ਆਰ। ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਮਸ਼ਹੂਰ ਪੰਜਾਬੀ ਗਾਇਕ Garry Sandhu ਬਾਰੇ ਜੇਕਰ ਗੱਲ ਕਰੀਏ ਤਾਂ ਗਾਇਕ ਇਸ ਵੇਲੇ ਇੱਕ ਨਵੇਂ ਅਤੇ ਵੱਡੇ ਵਿਵਾਦ ਦੇ ਵਿੱਚ ਫਸੇ ਹੋਏ ਨੇ। ਉਹਨਾਂ ਦੇ ਉੱਤੇ ਇੱਕ ਲੋਕਪ੍ਰਿਯ ਹਿੰਦੂ ਭਜਨ ਚਲੋ ਬੁਲਾਵਾ ਆਇਆ ਹੈ ਮਾਤਾ ਨੇ ਬੁਲਾਇਆ ਹੈ ਦੇ ਬੋਲਾਂ ਨੂੰ ਬਦਲਣ ਅਤੇ ਹਿੰਦੂ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਆਰੋਪ ਲਗਾਇਆ ਗਿਆ ਹੈ, ਜਿਸ ਦੇ ਉੱਤੇ ਪੰਜਾਬ ਸ਼ਿਵ ਸੈਨਾ ਅਤੇ ਹਿੰਦੂ ਜਾਗਰਤੀ ਸਮਾਜ ਇੱਕ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਹੈ। ਦਰਅਸਲ ਹੋਇਆ ਕੁਝ ਇਸ ਤਰ੍ਹਾਂ ਕਿ ਹਾਲ ਹੀ ਦੇ ਵਿੱਚ ਅਮਰੀਕਾ ਦੇ ਕੈਲੀਫੋਰਨੀਆ 'ਚ Garry Sandhu ਦਾ ਇੱਕ ਲਾਈਵ ਸ਼ੋਅ ਹੋਇਆ, ਜਿਸ ਦੀ ਕਈ ਸਾਰੀ ਕਲਿੱਪਸ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਪਰ ਇਹਨਾਂ ਸਾਰੀ ਵਾਇਰਲ ਵੀਡੀਓਜ਼ ਦੇ ਵਿੱਚੋਂ Garry Sandhu ਦਾ ਇੱਕ ਵੀਡੀਓ ਇਸ ਕਰਕੇ ਵਿਵਾਦਾਂ ਦਾ ਹਿੱਸਾ ਬਣ ਗਿਆ ਕਿਉਂਕਿ ਉਸ ਦੇ ਵਿੱਚ ਗਾਇਕ Garry Sandhu ਨੇ ਮਾਤਾ ਦਾ ਇੱਕ ਭਜਨ ਗਾਉਂਦੇ ਹੋਏ ਗਾਇਕ ਨਜ਼ਰ ਆ ਰਹੇ ਨੇ, ਪਰ ਉਹਨਾਂ ਨੇ ਇਸ ਦੇ ਬੋਲ ਚਲੋ ਬੁਲਾਵਾ ਆਇਆ ਹੈ ਮਾਤਾ ਨੇ ਬੁਲਾਇਆ ਹੈ ਤੋਂ ਬਦਲ ਕੇ ਚਲੋ ਬੁਲਾਵਾ ਆਇਆ ਹੈ ਟਰੰਪ ਨੇ ਬੁਲਾਇਆ ਹੈ ਕਰ ਦਿੱਤਾ, ਜਿਸ ਦੇ ਉੱਤੇ ਹਿੰਦੂ ਸੰਗਠਨਾਂ ਦੇ ਪ੍ਰਤੀਨਿਧੀਆਂ ਅਨੁਸਾਰ ਇਹ ਕਿਹਾ ਜਾ ਰਿਹਾ ਹੈ ਕਿ Garry Sandhu ਨੇ ਟਰੰਪ ਦੇ ਰਾਹੀਂ ਵਿਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕੱਢੇ ਜਾਣ ਦੇ ਮੁੱਦੇ ਤੇ ਗੱਲ ਕਰਦੇ ਹੋਏ ਭਜਨ ਦੇ ਬੋਲ ਬਦਲੇ ਹਨ। ਦੱਸ ਦਈਏ ਕਿ ਸੰਗਠਨਾਂ ਨੇ ਸਪਸ਼ਟ ਕੀਤਾ ਹੈ ਕਿ ਭਜਨ ਦੇ ਬੋਲਾਂ 'ਚ ਬਦਲਾਵ ਤੋਂ ਪੂਰਾ ਹਿੰਦੂ ਸਮਾਜ ਆਹਤ ਹੋਇਆ ਹੈ। ਪ੍ਰਵਕਤਾ ਨੇ ਕਿਹਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਭਜਨਾਂ ਦੀ ਇਸ ਤਰ੍ਹਾਂ ਬੇਅਦਬੀ ਹੋਵੇਗੀ ਤਾਂ ਹਿੰਦੂ ਸਮਾਜ ਕਦੇ ਵੀ ਚੁੱਪ ਨਹੀਂ ਬੈਠੇਗਾ। ਇੰਨਾ ਹੀ ਨਹੀਂ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਕਲਾਕਾਰ ਜਾਂ ਗਾਇਕ ਗੀਤਾਂ, ਸੋਸ਼ਲ ਮੀਡੀਆ ਜਾਂ ਆਪੱਤੀਜਨਕ ਸ਼ਬਦਾਂ ਰਾਹੀਂ ਹਿੰਦੂ ਸਮਾਜ ਨੂੰ ਨਿਸ਼ਾਨਾ ਬਣਾਉਂਦਾ ਰਹਿੰਦਾ ਹੈ। ਦੱਸ ਦਈਏ ਕਿ ਹਿੰਦੂ ਸੰਗਠਨਾਂ ਨੇ ਇਸ ਮੁੱਦੇ ਤੇ ਵੱਡੀ ਕਾਰਵਾਈ ਦੀ ਤਿਆਰੀ ਕਰ ਲਿੱਤੀ ਹੈ। ਸ਼ਿਵ ਸੈਨਾ ਪੰਜਾਬ ਅਤੇ ਹਿੰਦੂ ਜਾਗਰਤੀ ਸਮਿਤੀ ਨੇ ਦੋ ਨਵੰਬਰ ਨੂੰ ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਵੱਡੀ ਹਿੰਦੂ ਪੰਚਾਇਤ ਦਾ ਆਵਾਹਨ ਕੀਤਾ ਤੇ ਨਾਲ ਹੀ ਸੰਗਠਨਾਂ ਨੇ ਕਿਹਾ ਕਿ ਇਸ ਮੁੱਦੇ ਤੇ ਵੱਡਾ ਵਿਰੋਧ ਪ੍ਰਦਰਸ਼ਨ ਹੋਵੇਗਾ ਤੇ ਉਹ ਬਹੁਤ ਹੀ ਜਲਦ ਗਾਇਕ Garry Sandhu ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਵੇਗੀ। ਖੈਰ, ਹਜੇ ਤੱਕ ਗਾਇਕ Garry Sandhu ਵੱਲੋਂ ਇਸ ਪੂਰੇ ਵਿਵਾਦ ਤੇ ਕੋਈ ਟਿੱਪਣੀ ਸਾਹਮਣੇ ਨਹੀਂ ਆਈ ਹੈ, ਪਰ ਹਿੰਦੂ ਸਮਾਜ ਵਿੱਚ ਲੋਕਾਂ ਦਾ ਆਕਰੋਸ਼ ਵੇਖ ਇਹ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਹੁਣ ਇਹ ਪੂਰਾ ਵਿਵਾਦ ਅੱਗੇ ਜਾ ਕੇ ਕਿਸ ਵੱਲ ਨੂੰ ਰੁਖ ਲਵੇਗਾ। ਬਾਕੀ ਤੁਹਾਡਾ ਇਸ ਪੂਰੇ ਮਾਮਲੇ, ਇਸ ਪੂਰੀ ਕੰਟਰੋਵਰਸੀ ਦੇ ਉੱਤੇ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨਸ ਦੇ ਵਿੱਚ ਜ਼ਰੂਰ ਦੱਸਿਓ ਤੇ ਪੰਜਾਬੀ ਮਨੋਰੰਜਨ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Just Punjabi, only on India News Punjab digital.